ਕਿੱਦਾਂ ਹੋਣਾ ਕੀ?
ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰੈਸ ਵੀਰੋ, ਮੈਂ ਜੋਗਿੰਦਰ ਰਾਏ, ਬਹੁਜਨ ਮੁਕਤੀ ਪਾਰਟੀ ਦਾ ਸਟੇਟ ਵਰਕਿੰਗ ਪ੍ਰੈਜ਼ੀਡੈਂਟ। ਅੱਜ ਅਸੀਂ ਆਪਣੇ ਦੂਜੇ ਚਰਨ ਦੀ ਲੜੀ ਵਿੱਚ ਦੂਜੇ ਚਰਨ ਦਾ ਜਿਹੜਾ ਮੈਮੋਰੰਡਮ ਆ, ਉਹ ਦੇਣ ਆਏ ਆ। ਪਹਿਲਾ ਮੈਮੋਰੰਡਮ ਅਸੀਂ 7 ਤਰੀਕ ਨੂੰ ਦਿੱਤਾ, ਅੱਜ ਦੂਜਾ ਮੈਮੋਰੰਡਮ ਅਸੀਂ 15 ਤਰੀਕ ਨੂੰ ਦੇ ਰਹੇ ਹਾਂ, ਆਪਣੀਆਂ ਕਾਲੀਆਂ ਪੱਟੀਆਂ, ਕਾਲੇ ਕੱਪੜੇ ਪਾ ਕੇ। ਔਰ ਤੀਜਾ ਮੈਮੋਰੰਡਮ ਜਿਹੜਾ ਹੈ, ਉਹ 22 ਜਨਵਰੀ ਨੂੰ ਰੋਸ ਰੈਲੀ ਦੇ ਰੂਪ ਵਿੱਚ ਦਿੱਤਾ ਜਾਏਗਾ। ਔਰ ਚੌਥਾ ਮੈਮੋਰੰਡਮ, ਜਿਹੜਾ ਚੌਥਾ ਫੰਕਸ਼ਨ ਹੈ, ਉਹ ਨਾਗਪੁਰ ਦੀ ਧਰਤੀ ਤੇ ਆਰਐਸਐਸ ਵੱਲੋਂ, ਆਰਐਸਐਸ ਦੇ ਹੈੱਡਕੁਆਟਰ ਤੇ ਅਸੀਂ ਧਰਨਾ ਮੁਜ਼ਾਹਰਾ ਕਰਾਂਗੇ, ਕਿਉਂਕਿ ਸਾਡਾ ਇਹ ਬਾਮਸੈਫ ਭਾਰਤ ਮੁਕਤੀ ਮੋਰਚਾ ਦਾ, ਬਹੁਜਨ ਮੁਕਤੀ ਪਾਰਟੀ ਦਾ ਇਹ ਮੰਨਣਾ ਹੈ ਕਿ ਜਿਹੜੀ ਆਰਐਸਐਸ ਹੈ, ਉਹ ਭਾਰਤ ਦੇ ਅੰਦਰ ਇੱਕ ਗੈਰ ਕਾਨੂੰਨੀ ਸੰਸਥਾ ਹੈ। ਜਿਹੜੀ ਗੈਰ ਕਾਨੂੰਨੀ ਸੰਸਥਾ ਹੈ, ਕਿਸੇ ਸੰਵਿਧਾਨ ਨੂੰ ਨਹੀਂ ਮੰਨਦੀ, ਉਹ ਦੇਸ਼ ਦੀ ਸਰਕਾਰ ਔਰ ਪ੍ਰਦੇਸ਼ਾਂ ਦੀਆਂ ਸਰਕਾਰਾਂ ਚਲਾ ਰਹੀ ਹੈ। ਉਹਨੂੰ ਇਹ ਅਧਿਕਾਰ ਕਿੱਥੋਂ ਮਿਲਿਆ ਕਿ ਉਹ ਦੇਸ਼ ਦੀ ਸਰਕਾਰ ਨੂੰ ਚਲਾਵੇ, ਜਦ ਕਿ ਆਪ ਹੀ ਗੈਰ ਕਾਨੂੰਨੀ ਹੈ? ਇਹ ਵਿਦੇਸ਼ੀ ਲੋਕਾਂ ਦੀ ਇੱਕ ਸੰਸਥਾ ਹੈ, ਜਿਹੜੇ ਸਾਡੇ ਦੇਸ਼ ਨੂੰ ਲੁੱਟਣ ਖੋਹਣ ਤੇ ਇਹਨੂੰ ਅਪੰਗ ਲਾਚਾਰ ਬਣਾਉਣ ਦੇ ਲਈ ਉਹ ਕੰਮ ਕਰ ਰਹੀ ਹੈ। ਔਰ ਉਹ ਜਿਹੜਾ ਇਹ ਗੈਰ ਕਾਨੂੰਨੀ ਕੰਮ ਹੈ, ਅਸੀਂ ਇਹ ਬਰਦਾਸ਼ਤ ਨਹੀਂ ਕਰਦੇ। ਇਹ ਆਰਐਸਐਸ ਦੀ ਸਾਜ਼ਿਸ਼ ਦੇ ਨਾਲ ਇਹ ਜਿਹੜਾ ਸਾਡਾ ਅਧਿਵੇਸ਼ਨ ਹੈ, ਇਹ ਰੱਦ ਕੀਤਾ ਗਿਆ। ਇਹ ਉੱਥੇ ਬਹਾਲ ਹੋਣਾ ਚਾਹੀਦਾ ਔਰ ਪੂਰੇ ਦੇਸ਼ ਦੇ ਅੰਦਰ ਸਾਨੂੰ ਬੋਲਣ ਦੀ ਆਜ਼ਾਦੀ ਜਿਹੜੀ ਹੈ, ਉਹ ਮਿਲਣੀ ਚਾਹੀਦੀ ਹੈ। ਇਹ ਕੇਵਲ ਤੇ ਕੇਵਲ ਇਕੱਲੇ ਬਾਮਸੈਫ ਦੀ ਆਜ਼ਾਦੀ ਨਹੀਂ ਹੈ ਜਾਂ ਬਾਮਸੈਫ ਦੇ ਅਧਿਵੇਸ਼ਨ ਦੀ ਗੱਲ ਨਹੀਂ ਹੈ। ਇਹਦੇ ਵਿੱਚ 22-23 ਦੇ ਵਿੱਚ ਭੈਣ ਮਾਇਆਵਤੀ ਨੂੰ ਵੀ ਰਾਜ ਸਭਾ ਦੀ ਮੈਂਬਰ ਹੁੰਦਿਆਂ ਹੋਇਆਂ ਰਾਜ ਸਭਾ ਦੇ ਅੰਦਰ ਬੋਲਣ ਤੋਂ ਰੋਕਿਆ ਗਿਆ ਸੀ। ਇਸੇ ਤਰੀਕੇ ਦੇ ਨਾਲ ਚੰਦਰ ਸ਼ੇਖਰ ਆਜ਼ਾਦ ਨੂੰ ਵੀ ਕਈ ਜਗ੍ਹਾ ਦੇ ਉੱਤੇ ਉਹਨਾਂ ਨੂੰ ਗੋਲੀਆਂ ਮਾਰ ਕੇ ਰੋਕਣ ਦੀ ਕੋਸ਼ਿਸ਼ਾਂ ਕੀਤੀਆਂ ਗਈਆਂ। ਜਿਹੜਾ ਵੀ ਆਦਮੀ ਬਹੁਜਨ ਸਮਾਜ ਦੇ, ਮੂਲ ਨਿਵਾਸੀ ਸਮਾਜ ਦੇ ਹੱਕ ਵਿੱਚ ਕੋਈ ਆਵਾਜ਼ ਚੁੱਕਦਾ ਹੈ, ਸਰਕਾਰਾਂ ਜਿਹੜੀਆਂ ਨੇ ਇਹ ਆਰਐਸਐਸ ਦੀ ਸਾਜ਼ਿਸ਼ ਅਧੀਨ ਉਹਨਾਂ ਨੂੰ ਰੋਕਣ ਦੇ ਲਈ, ਉਹਨਾਂ ਨੂੰ ਟੋਕਣ ਦੇ ਲਈ, ਉਹਨਾਂ ਨੂੰ ਮਾਰਨ ਤੱਕ ਇੱਦਾਂ ਦੀਆਂ ਗੱਲਾਂ ਕਰਦੀਆਂ ਨੇ। ਇਹ ਸਾਰੀਆਂ ਗੈਰ ਕਾਨੂੰਨੀ ਨੇ, ਇਹ ਰੋਕੀਆਂ ਜਾਣ। ਜਿੰਨੇ ਚਿਰ ਇਹ ਗੱਲਾਂ ਨਹੀਂ ਰੁਕਦੀਆਂ, ਅਸੀਂ ਆਪਣੇ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ, ਕਿਉਂਕਿ ਸਾਡਾ ਸੰਵਿਧਾਨ ਸਾਨੂੰ ਅਧਿਕਾਰ ਦਿੰਦਾ ਹੈ ਕਿ ਜੇ ਕੋਈ ਸੰਵਿਧਾਨ ਦੀ ਮਨਸ਼ਾ ਮੁਤਾਬਕ ਦੇਸ਼ ਅੰਦਰ ਕੋਈ ਕੰਮ ਨਹੀਂ ਕਰਦਾ ਜਾਂ ਕੋਈ ਸਰਕਾਰ ਨਹੀਂ ਚਲਾਉਂਦਾ ਜਾਂ ਕੋਈ ਸੰਗਠਨ ਸੰਵਿਧਾਨ ਨੂੰ ਨਾ ਮੰਨ ਕੇ ਉਹ ਭਾਰਤ ਵਿੱਚ ਕੰਮ ਕਰਦਾ ਹੈ, ਤਾਂ ਉਹ ਗੈਰ ਕਾਨੂੰਨੀ ਹੈ। ਉਸ ਨੂੰ ਸੰਵਿਧਾਨ ਨੇਸਤਨਾਬੂਦ ਕਰਨ ਦਾ ਉਹਨਾਂ ਨੂੰ ਸ਼ਕਤੀ ਦਿੰਦਾ ਹੈ। ਔਰ ਇਹ ਜਿਹੜੀ ਸ਼ਕਤੀ ਹੈ, ਸੰਵਿਧਾਨਕ ਸ਼ਕਤੀ, ਇਹ ਮਤਲਬ ਆਰਐਸਐਸ ਦੀ ਸ਼ਕਤੀ ਨੂੰ ਖਤਮ ਕਰਨ ਦੇ ਲਈ ਪ੍ਰਭਾਵੀ ਤੌਰ ਤੇ ਕੰਮ ਕਰੇਗੀ। ਜੈ ਭੀਮ, ਜੈ ਭਾਰਤ, ਜੈ ਮੂਲ ਨਿਵਾਸੀ।
ਮੇਰਾ ਨਾਮ ਹਰਵੰਸ ਸਿੰਘ ਹੈ, ਡਿਸਟ੍ਰਿਕਟ ਪ੍ਰੈਜ਼ੀਡੈਂਟ ਬਹੁਜਨ ਮੁਕਤੀ ਪਾਰਟੀ ਲੁਧਿਆਣਾ ਦਿਹਾਤੀ।
ਕੀ ਕਾਰਨ ਆ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਅੱਜ ਪੂਰੇ ਦੇਸ਼ ਦੇ 725 ਜ਼ਿਲ੍ਹਿਆਂ ਦੇ ਅੰਦਰ ਡਿਸਟ੍ਰਿਕਟ ਪ੍ਰੈਜ਼ੀਡੈਂਟ ਹਰਵੰਸ ਸਿੰਘ ਗਿੱਲ ਵੱਲੋਂ ਇਹ ਮੈਂ ਕਹਿ ਰਿਹਾ ਕਿ ਦੇਸ਼ ਦੇ 725 ਜ਼ਿਲ੍ਹਿਆਂ ਦੇ ਹਰ ਡਿਸਟ੍ਰਿਕਟ ਹੈੱਡਕੁਆਟਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਕਾਲੀਆਂ ਪੱਟੀਆਂ ਬੰਨ੍ਹ ਕੇ, ਬਹੁਜਨ ਮੁਕਤੀ ਪਾਰਟੀ ਵੱਲੋਂ, ਬਹੁਜਨ ਕ੍ਰਾਂਤੀ ਪਾਰਟੀ ਵੱਲੋਂ, ਬਹੁਜਨ ਮੁਕਤੀ ਮੋਰਚਾ ਵੱਲੋਂ, ਰਾਸ਼ਟਰੀ ਪਛੜਾ ਵਰਗ ਮੋਰਚਾ ਵੱਲੋਂ ਔਰ ਰਾਸ਼ਟਰੀ ਮੁਸਲਿਮ ਮੋਰਚਾ ਵੱਲੋਂ। ਸਾਡਾ 26 ਦਸੰਬਰ 2025 ਨੂੰ, 2025 ਤੋਂ 30 ਦਸੰਬਰ ਤੱਕ 5 ਦਿਨ ਦਾ ਸਾਲਾਨਾ ਅਧਿਵੇਸ਼ਨ ਕਟਕ ਸ਼ਹਿਰ ਦੇ, ਉੜੀਸਾ ਦੇ ਕਟਕ ਸ਼ਹਿਰ ਦੇ ਵਿੱਚ ਹੋਣਾ ਸੀ, ਜੋ ਸਰਕਾਰ ਨੇ ਮਨਜ਼ੂਰੀ ਦੇਣ ਤੋਂ ਬਾਅਦ ਉਹ ਪ੍ਰੋਗਰਾਮ ਨੂੰ ਐਨ ਮੌਕੇ ਤੇ ਰੱਦ ਕਰ ਦਿੱਤਾ, ਜਦੋਂ ਲੋਕ ਗੱਡੀਆਂ ਦੇ ਵਿੱਚ ਬੈਠ ਕੇ ਉਸ ਪ੍ਰੋਗਰਾਮ ਦੇ ਵਿੱਚ ਪਹੁੰਚਣ ਲੱਗੇ। ਇਹ ਪ੍ਰੋਗਰਾਮ ਸਾਡਾ ਸ਼ਾਂਤਮਈ ਪ੍ਰੋਗਰਾਮ ਸੀਗਾ। ਪੂਰੇ ਦੇਸ਼ ਤੋਂ, ਪੂਰੇ ਵਿਦੇਸ਼ ਤੋਂ ਲੋਕਾਂ ਨੇ ਪਹੁੰਚਣਾ ਸੀ। ਇਸ ਪ੍ਰੋਗਰਾਮ ਦੇ ਵਿੱਚ ਦੇਸ਼ ਦਾ ਹਰ ਉਹ ਜਾਗਰਤ ਵਰਗ ਜਿਹੜਾ ਸੀ ਪਹੁੰਚਣਾ ਸੀ, ਪਰ ਸਰਕਾਰ ਨੇ ਜਦੋਂ ਇਹ ਪ੍ਰੋਗਰਾਮ ਸਾਡਾ ਰੱਦ ਕਰ ਦਿੱਤਾ ਤਾਂ ਪੂਰੇ ਦੇਸ਼ ਦੇ ਅੰਦਰ ਇਸ ਗੱਲ ਦਾ ਰੋਸ ਹੈ ਕਿ ਜਿਹੜੀਆਂ ਸਰਕਾਰਾਂ ਮਨਜ਼ੂਰੀ ਦਿੰਦੀਆਂ ਨੇ, ਉਹ ਪ੍ਰੋਗਰਾਮ ਕਰਨ ਲਈ ਦਿੰਦੀਆਂ ਨੇ। ਝੂਠੀ ਅਫਵਾਹ ਫੈਲਾਈ ਗਈ ਕਿ ਇੱਥੇ ਦੰਗੇ ਫੈਲਣਗੇ। 40 ਪ੍ਰੋਗਰਾਮ ਪਹਿਲਾਂ ਸਾਲਾਨਾ ਕੀਤੇ ਗਏ, ਕਦੇ ਦੰਗਾ ਨਹੀਂ ਹੋਇਆ।
ਕੀ ਮੰਗ ਕਰ ਰਹੇ ਹੋ?
ਅਸੀਂ ਇਹ ਮੰਗ ਕਰ ਰਹੇ ਹਾਂ ਕਿ ਸਰਕਾਰ ਜਿਹੜੀ ਆ, ਸਾਡਾ ਇਹ ਪ੍ਰੋਗਰਾਮ ਕਰਨ ਦੀ ਪਹਿਲੀ ਗੱਲ ਤਾਂ ਆਗਿਆ ਦੇਵੇ, ਉਸੇ ਜਗ੍ਹਾ ਤੇ ਪ੍ਰੋਗਰਾਮ ਹੋਏ ਤਾਂ ਕਿਤੇ ਜਾ ਕੇ ਸਾਡਾ ਰੋਸ ਘਟੇਗਾ, ਨਹੀਂ ਤਾਂ ਅਸੀਂ ਧਰਨਾ ਪ੍ਰਦਰਸ਼ਨ ਮੁਜ਼ਾਹਰਾ ਕਰਦੇ ਰਵਾਂਗੇ। ਔਰ ਆਉਣ ਵਾਲੀ 22 ਫਰਵਰੀ ਨੂੰ ਜੇ ਸਰਕਾਰ ਨੇ ਸਾਡੀ ਇਹ ਮੰਗ ਨਾ ਮੰਨੀ ਤਾਂ ਅਸੀਂ ਦੇਸ਼ ਦਾ ਪੂਰਾ ਬੱਚਾ ਬੱਚਾ ਵਰਗ, ਹਰ ਵਰਗ, ਵਿਦਿਆਰਥੀ ਮੋਰਚਾ, ਮੁਸਲਿਮ ਮੋਰਚਾ, ਪਛੜਾ ਵਰਗ ਇਕੱਠਾ ਹੋ ਕੇ ਜਿਹੜਾ ਹੈਗਾ।